ਸਤਿ ਸ਼੍ਰੀ ਅਕਾਲ ਚਰਦਿਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮਹਾਰਾਜਵਿੰਦਰ ਕੌਂਟ ਸਵਾਗਤ ਕਰਦੀਆਂ ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਨੇ ਹਾਂ ਸੁਰਖੀਆਂ ਦੀ ਵੱਲ ਸਪਾ ਵਿਧਾਇਕ ਸਣੇ ਪੰਜ ਦੋਸ਼ੀਆਂ ਨੂੰ 7 ਸਾਲ ਦੀ ਸਜ਼ਾ ਅਦਾਲਤ ਨੇ ਅਗਜ਼ਲੀ ਮਾਮਲੇ 'ਚ ਸੁਣਾਇਆ ਫੈਸਲਾ ਵਕੀਲ ਨੇ ਹੋਰ ਸਜ਼ਾ ਦੀ ਕੀਤੀ ਮੰਗ ਜਡੀਯੂ ਨੇਤਾ ਦੇ ਬਿਆਨ ਨਾਲ ਮਚੀ ਸਿਆਸੀ ਖਲਬਲੀ ਨਿਤਿਸ਼ ਕੁਮਾਰ ਨੂੰ ਮਿਲਿਆ ਸੀ ਪੀਐਮ ਦਾ ਆਫਰ ਇੰਡੀਆ ਗੱਠ ਜੋੜ ਦੇ ਨੇਤਾਵਾਂ ਨੇ ਦਿੱਤੀ ਸੀ ਪੇਸ਼ਕਸ਼ ਦਿੱਲੀ ਚ ਧਾਰਾ 144 ਲਾਗੂ ਪ੍ਰਧਾਨ ਮੰਤਰੀ ਸੌਚਕ ਸਮਾਗਮ ਨੂੰ ਲੈ ਕੇ ਆਈ ਵੱਡੀ ਅਪਡੇਟ ਸੌਚਕ ਸਮਾਗਮ ਲਈ ਦਿੱਲੀ ਚ ਸਖਤ ਸੁਰੱਖਿਆ ਦੇ ਕੀਤੇ ਗਏ ਪ੍ਰਬੰਧ ਇਸ ਵੇਲੇ ਦੀ ਵੱਡੀ ਖਬਰ ਕਾਨਪੁਰ ਤੋਂ ਸਾਹਮਣੇ ਆਈ ਹੈ ਜਿੱਥੇ ਸਫਾ ਵਿਧਾਇਕ ਸਣੇ ਪੰਜ ਦੋਸ਼ੀਆਂ ਨੂੰ 7 ਸਾਲ ਦੀ ਕੈਦ ਤੇ 30500 ਰੁਪਏ ਜੁਰਮਾਨਾ ਕੀਤਾ ਗਿਆ ਹੈ ਸਜ਼ਾ ਤੇ ਬਹਿਸ ਦੌਰਾਨ ਇਰਫਾਨ ਦੇ ਵਕੀਲ ਸૈયਦ ਨਕਵੀ ਨੇ ਕਿਹਾ ਕਿ ਇਰਫਾਨ ਸੋਲੰਕੀ ਚਾਰ ਵਾਰ ਵਿਧਾਇਕ ਰਹਿ ਚੁੱਕੇ ਨੇ ਓਕਸੀਨੀ ਵਰਗੀਆਂ ਹਰਕਤਾਂ ਨਹੀਂ ਕਰ ਸਕਦਾ ਇਹ ਪਲਾਟ ਕੇਡੀਏ ਤੋਂ ਖਰੀਦਿਆ ਗਿਆ ਸੀ ਘੱਟੋ ਘੱਟ ਸਜ਼ਾ ਦਿੱਤੀ ਜਾਏ ਸ਼ਰੀਫ ਤੇ ਸ਼ੌਕਤ ਦੇ ਵਕੀਲ ਨੇ ਵੀ ਜ਼ਿਲ੍ਹਾ ਸਰਕਾਰ ਦੇ ਵਕੀਲ ਅਪਰਾਧੀ ਦਿਲੀਪ अवस्थी ਨੂੰ ਘੱਟ ਸਜ਼ਾ ਦੇਣ ਦੀ ਗੱਲ ਕਹੀ ਲੋਕ ਸੇਵਕ ਇਸ ਲਈ ਹੋ ਆਮ ਆਦਮੀ ਨਾਲੋਂ ਸਮਾਜ ਪ੍ਰਤੀ ਵਿਧੇਰੇ ਜਵਾਬਦੇਹੀ ਰੱਖਦੇ ਨੇ ਜਿਹੀ ਸਜ਼ਾ ਦਿੱਤੀ ਜਾਏ ਜੋ ਸਮਾਜ ਵਿੱਚ ਮਿਸਾਲ ਬਣੇ ਵਾਤਵਾਰ ਸਜ਼ਾ ਤੇ ਜੁਰਮਾਨਾ ਦਿੱਤਾ ਜਾਏ ਵਾਦੀਨੀ ਬਹੁਤ ਗਰੀਬ ਹੈ ਵਾਤਵਾਰ ਜੁਰਮਾਨਾ ਲਾਇਆ ਜਾਏ ਜੁਰਮਾਨੇ ਸਰ ਇਨਸਾਫ ਹੋਗਾ ਦੇ ਨੂੰ ਦਿੱਤੀ ਜਾਏ ਦੱਸਦੀ ਹੈ ਕਿ ਨਜ਼ੀਰ ਫਾਤਿਮਾ ਨਾਦੀ ਔਰਤ ਨੇ ਵਿਧਾਇਕ ਸੋਲੰਕੀ ਦੇ ਨਾਲ ਉਹਨਾਂ ਦੇ ਪ੍ਰਾਂ ਰਿਜ਼ਵਾਨ ਸੋਲੰਕੀ ਦੇ ਖਿਲਾਫ ਜਾਜਮਾਉ ਥਾਣੇ 'ਚ ਮਾਮਲਾ ਦਰਜ ਕਰਵਾਇਆ ਸੀ

पूरी उम्मीद है अल्लाह से अल्लाह तो मेरा इंसाफ जरूर करना तो क्या है? किस है क्या लगता है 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 की साजिश या साजिशन आपके साथ ऐसे कुछ किया जा रहा परिवार को कुछ सर आप लोग खुद समझते हो मैंने के डी ए का प्लाट लिया क्या के डी ए का प्लाट ये कुछ सरकारी वो फर्जी संस्था है के डी ए का मतलब सरकारी संस्था है सर वो के डी ए कानपुर डेवलपमेंट अथॉरिटी मैं नहीं समझता हूँ कि वो एक सरकारी संस्था है उसमें भी नहीं। उसमें तो सब जब सब जवाब दिया मैं तो कह रहा हूँ ना कि मैं बेगुनाह हूँ हमारे पापा की ये तीस साल की मेहनत थी तीस साल तक से मेहनत करते हम लोग इस मुकाम तक पहुंचे सर इतना आसान नहीं होता है सर अभी आप भी धूप में खड़े के आपको पता है कि आप कैसी मेहनत कर रहे हो मैं आपके ऊपर उंगली उठा दूं लेकिन चार उंगली हमारे ऊपर भी उठेंगी सर ने चार सौ छत्तीस में सभी को सात साल की सजा सुनाई है बाकी सब धाराओं में किसी में एक साल किसी में दो साल किसी में दो हजार जो, पाना किसी जो, पाना। के जो सबसे बड़ी सजा है आग में चार सौ छत्तीस लेकिन महत्वपूर्ण बात यह है कि कोर्ट ने सजा का जो आधार बनाया है वो अभिव्यक्तियों ने जमानत के समय अग्रिम जमानत के समय जो बातें कही थी उन बातों को आधार बनाया है जो क्रिमिनल जस्टिस सिस्टम के अगेंस्ट है एविडेंस जो एविडेंस आएगी ਕਾਰਨ ਕੇ ਦੌਰਾਨ ਨਿਆਯਾਲੇ ਮੇ ਉਸ ਐਵੀਡੈਂਸ ਕੇ ਆਧਾਰ ਪਰ ਫੈਸਲਾ ਹੋਗਾ ਯੂ ਆਰ ਨੋਟ ਐਗਰੀ ਵਿਦ ਐਨਾਲਿਸਟ ਬਾਈ ਹੋਵੇ ਆਦਿ ਇਹ ਮੇਰਾ ਗੁੱਡ विधायक ਨੂੰ 7 ਸਾਲ ਦੀ ਸਜ਼ਾ ਸੁਣਾਈ ਜਾਣ ਤੇ ਬੀਜੇਪੀ ਆਗੂ ਨੇ ਆਪਣੀ ਪ੍ਰਤੀਕਿਰਿਆ ਜ਼ਾਹਿਰ ਕੀਤੀ ਹੈ ਉਹਨਾਂ ਕਿਹਾ ਕਿ ਜਿਸ ਪ੍ਰਕਾਰ ਨਾਲ ਸਮਾਜਵਾਦੀ ਪਾਰਟੀ ਦੇ ਵਿਧਾਇਕ ਇਰਫਾਨ ਸੋਲੰਕੀ ਜੋ ਅਖਿਲੇਸ਼ ਯਾਦਵ ਦੇ ਬਹੁਤ ਕਰੀਬੀ ਮੰਨੇ ਜਾਂਦੇ ਨੇ ਉਹ 7 ਸਾਲ ਲਈ ਦੋਸ਼ੀ ਪਾਏ ਗਏ ਨੇ ਉਹਨਾਂ ਨੇ ਇੱਕ ਗਰੀਬ ਮਹਿਲਾ ਦੀ ਝੌਂਪੜੀ ਵਿੱਚ ਅੱਗ ਲਾਈ ਸੀ ਤੇ ਉਸ ਦੀ ਜ਼ਮੀਨ ਤੇ ਕਬਜ਼ਾ ਕਰਨ ਲਈ ਸਾਜ਼ਿਸ਼ ਕੀਤੀ ਹੈ ਤੇ ਇਹੀ ਉਹਨਾਂ ਦੀ ਮੰਨ ਸਿੱਕਤਾ ਹੈ 7 ਸਾਲ ਤੇ ਲਈ ਦੋਸ਼ੀ ਪਾਏ ਗਏ ਜਿਸ ਪ੍ਰਕਾਰ ਸੇ ਸਮਾਜਵਾਦੀ ਪਾਰਟੀ ਕੇ ਵਿਧਾਇਕ ਇਰਫਾਨ ਸੋਲੰਕੀ ਜੋ अखिलेश यादव जी के बहुत करीबी माने जाते हैं वो सात साल के लिए दोषी पाए गए हैं उन्होंने फातिमा नाम की एक महिला की झोपड़ी में आग लगा दी गरीब महिला की और उनके जमीन पर कब्जा करने के लिए साजिश रची ये उनकी मानसिकता है सपा मतलब जंगलराज, सपा मतलब माफिया राज जैसे ही सपा को कुछ सीटें मिली है तो उनके समर्थक कैसे उग्र होकर नंगा नाच कर रहे हैं हिंसा और अपराध का ਇਹ ਅਬ ਦੇਖਣੇ ਲਾਇਕ ਹੋਗਾ ਜਿਨ੍ਹਾਂ ਨੇ ਤਾਵਾ ਨੇ ਨितीश ਕੁਮਾਰ ਨੂੰ ਇੰਡੀਆ ਗੱਠ ਜੋੜ ਦਾ ਰਾਸ਼ਟਰੀ ਕਨਵੀਨਰ ਬਣਨ ਤੋਂ ਇਨਕਾਰ ਕੀਤਾ ਸੀ ਉਹ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਨ ਦੀ ਪੇਸ਼ਕਸ਼ ਕਰ ਰਹੇ ਨੇ ਕੇਂਦਰ ਵਿੱਚ ਸਰਕਾਰ ਬਣਨ ਤੋਂ ਪਹਿਲਾਂ ਜੀਡੀਯੂ ਆਗੂ ਕੇਸੀ ਤਿਆਗੀ ਦੇ ਇਸ ਬਿਆਨ ਨੇ ਸਿਆਸੀ ਖਲਬਲੀ ਮਚਾ ਦਿੱਤੀ ਉਹਨਾਂ ਨੇ ਕਿਹਾ ਕਿ ਚੋਣ ਨਤੀਜੇ ਆਉਣ ਤੋਂ ਬਾਅਦ ਨितीਸ਼ ਨੂੰ ਇੰਡੀਆ ਗੱਠ ਜੋੜ ਦੇ ਨੇਤਾਵਾਂ ਨੇ ਪ੍ਰਧਾਨ ਮੰਤਰੀ ਅਹੁਦੇ ਦੀ ਪੇਸ਼ਕਸ਼ ਕੀਤੀ ਸੀ ਪਰ ਉਹਨਾਂ ਨੇ ਇਸ ਨੂੰ ਠੁਕਰਾ ਦਿੱਤਾ ਸੀ ਲੈਂਡ ਫੌਲ ਜੌਬ ਮਾਮਲੇ ਚ ਲਾਲੂ ਯਾਦਵ ਤੇ ਉਹਨਾਂ ਦੇ ਪਰਿਵਾਰ ਦੀਆਂ ਮੁਸੀਬਤਾਂ ਘੱਟ ਹੋਣ ਦਾ ਨਾਂ ਨਹੀਂ ਲੈਦੀਆਂ ਸੀਬੀਆਈ ਨੇ ਇਸ ਮਾਮਲੇ ਚ ਆਰ ਜੀ ਡੀ ਸੁਪਰੀਮੋ ਲਾਲੂ ਯਾਦਵ ਤੇ 77 ਹੋਰ ਮੁਲਜ਼ਮਾਂ ਖਿਲਾਫ ਅੰਤਿਮ ਚਾਰਸ਼ੀਟ ਦਾਖਲ ਕੀਤੀ ਹੈ ਚਾਰਸ਼ੀਟ ਚ ਸ਼ਾਮਿਲ ਦੋਸ਼ੀਆਂ ਚ 38 ਉਮੀਦਵਾਰ ਵੀ ਸ਼ਾਮਿਲ ਨੇ ਇਸ ਮਾਮਲੇ ਚ ਲਾਲੂ ਯਾਦਵ ਤੋਂ ਇਲਾਵਾ ਰਾਬੜੀ ਦੇਵੀ ਤੇ ਤੇਜਸਵੀ ਯਾਦਵ ਵੀ ਮੁਲਜ਼ਮ ਨੇ ਸੀਬੀਆਈ ਨੇ ਅਦਾਲਤ ਨੂੰ ਦੱਸਿਆ ਕਿ ਉਹ ਸਮਰਥ ਅਧਿਕਾਰੀ ਦੀ ਮਨਜ਼ੂਰੀ ਦੀ ਉਡੀਕ ਕਰ ਰਹੀ ਹੈ ਸੀਬੀਆਈ ਦੀ ਵਿਸ਼ੇਸ਼ ਅਦਾਲਤ 6 ਜੁਲਾਈ ਨੂੰ ਦਾਖਲ ਚਾਰਸ਼ੀਟ ਤੇ ਵਿਚਾਰ ਕਰੇਗੀ ਤੁਹਾਨੂੰ ਇੱਥੇ ਦੱਸਦੀ ਹੈ ਕਿ ਜ਼ਮੀਨ ਨੌਕਰੀ ਘਟਾਲੇ ਦੇ ਮਾਮਲੇ 'ਚ 4 ਅਕਤੂਬਰ 2023 ਨੂੰ ਅਦਾਲਤ ਨੇ ਨਵੀਂ ਚਾਰਸ਼ੀਟ ਦੇ ਸਬੰਧ 'ਚ ਸਾਬਕਾ ਰੇਲ ਮੰਤਰੀ ਲਾਲੂ ਯਾਦਵ ਤੇਜਸਵੀ ਯਾਦਵ 라ਵੜੀ ਦੇਵੀ ਤੇ ਹੋਰਾਂ ਨੂੰ ਜ਼ਮਾਨਤ ਦਿੱਤੀ ਸੀ ਮਈ 2022 ਚ ਦਰਜ ਕੀਤਾ ਗਿਆ ਸੀ ਇਹ ਮਾਮਲਾ ਸੀਬੀਆਈ ਨੇ ਮਈ 2022 ਚ ਤਤਕਾਲੀ ਰੇਲ ਮੰਤਰੀ ਲਾਲੂ ਯਾਦਵ ਉਹਨਾਂ ਦੀ ਪਤਨੀ 라ਵੜੀ ਦੇਵੀ ਦੋ ਧੀਆਂ ਮੀਸਾਵਾਨ ਹਿਮਾ ਤੇ ਅਨਪਛਾਤੇ ਜਨਤਕ ਸੇਵਾਵਾਂ ਸੇਵਕਾਂ ਤੇ ਨਿੱਜੀ ਵਿਅਕਤੀਆਂ ਸਮੇਤ ਹੋਰਾਂ ਖਿਲਾਫ ਕੇਸ ਦਰਜ ਕੀਤਾ ਸੀ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਰਾਮੋਜੀ ਗਰੁੱਪ ਆਫ ਕੰਪਨੀਆਂਜ਼ ਦੇ ਚੇਅਰਮੈਨ ਰਾਮੋਜੀ ਰਾਓ ਦਾ 87 ਸਾਲ ਦੀ ਉਮਰ 'ਚ ਦੇਹਾਂਤ ਹੋ ਗਿਆ ਦੱਸਿਆ ਜਾ ਰਿਹਾ ਹੈ ਕਿ ਰਾਮੋਜੀ ਰਾਓ ਨੇ ਅੱਜ ਸਵੇਰੇ ਹైదరాబాద్ ਦੇ ਹਸਪਤਾਲ 'ਚ ਆਖਰੀ ਸਾਹ ਲਏ ਨੇ ਉਹ ਲੰਬੇ ਸਮੇਂ ਤੋਂ ਬਿਮਾਰ ਸਨ ਤੇ ਹਸਪਤਾਲ 'ਚ ਦਾਖਲ ਸਨ ਦੱਸਿਆ ਹੈ ਕਿ ਰਾਮੋਜੀ ਰਾਉ ਨੂੰ মিডিਆ ਜਗਤ ਦੀ ਵੱਡੀ ਸ਼ਖਸੀਅਤ ਮੰਨਿਆ ਜਾਂਦਾ ਸੀ ਉਹ ਰਾਮੋਜੀ ਫਿਲਮ ਸਿਟੀ ਤੇ ਏਟੀਵੀ ਨੈਟਵਰਕ ਦੇ ਮਾਲਕ ਵੀ ਸਨ ਸਾਲ 2016 ਜੁਹਾਂ ਨੂੰ ਪਦਮ ਵਿਭੂਸ਼ਣ ਨਾਲ ਸਨਮਾਨਿਤ ਆਇਆ ਸੀ ਦੱਸਣਯੋਗ ਹੈ ਕਿ ਰਾਮੋਜੀ ਦੇ ਦੇਹਾਂਤ ਤੇ ਦੁੱਖ ਪ੍ਰਗਟ ਕਰਦੇ ਹੋਏ ਕੇਂਦਰੀ ਮੰਤਰੀ ਜੈਕਿਸ਼ਨ ਰੈਡੀ ਨੇ ਸੋਗ ਜਤਾਉਂਦੇ ਕਿਹਾ ਕਿ ਉਹ ਰਾਮੋਜੀ ਰਾਉ ਦੇ ਦੇਹਾਂਤ ਤੇ ਦੁਖੀ ਨੇ ਤੇਲਗੂ মিডিਆ ਤੇ ਪੱਤਰਕਾਰੀ ਚ ਉਹਨਾਂ ਦਾ ਯੋਗਦਾਨ ਸ਼ਲਾਗਾਯੋਗ ਹੈ ਤੇ ਮੇਰੀ ਸੰਵੇਦਨਾ ਉਹਨਾਂ ਦੇ ਪਰਿਵਾਰ ਦੇ ਨਾਲ ਹੈ ਓਮ ਸ਼ਾਂਤੀ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੇ ਐਨਡੀਏ ਦੇ ਨਵੇਂ ਚੁਣੇ ਗਏ ਸੰਸਦ ਮੈਂਬਰਾਂ ਦੀ ਮੀਟਿੰਗ ਹੋਈ ਜਿਸ ਵਿੱਚ ਉਹਨਾਂ ਨੇ ਨਰਿੰਦਰ ਮੋਦੀ ਨੂੰ ਆਪਣਾ ਨੇਤਾ ਚੁਣਿਆ ਜਿਸ ਨਾਲ ਉਹਨਾਂ ਦੇ ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਵਜੋਂ ਸੌ ਚੱਕਨ ਦਾ ਰਾਹ ਪੱਧਰਾ ਹੋ ਗਿਆ ਹੈ ਇਸ ਦੌਰਾਨ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਐਨਡੀਆਗੂ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਨਿਯੁਕਤ ਕੀਤਾ। ਸੌਚੁੱਕ ਸਮਾਗਮ ਲਈ ਦਿੱਲੀ ਵਿੱਚ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। देर शाम ਨੂੰ ਦਿੱਲੀ ਪੁਲਿਸ ਕਮਿਸ਼ਨਰ ਸੰਜੀਤ अरोड़ा ਨੇ ਰਾਸ਼ਤਾਨੀ ਵਿੱਚ ਧਾਰਾ 144 ਲਗਾਉਣ ਦਾ ਹੁਕਮ ਜਾਰੀ ਕੀਤਾ ਹੈ। ਪ੍ਰਧਾਨ ਮੰਤਰੀ ਤੇ ਕੇਂਦਰੀ ਮੰਤਰੀ ਪਰਿਸ਼ਦ ਦੇ ਹੋਰ ਮੈਂਬਰਾਂ ਨੂੰ ਰਾਸ਼ਟਰਪਤੀ ਭਵਨ ਦੇ ਵਿੱਚ 9 ਜੂਨ ਨੂੰ ਸ਼ਾਮ 7:30 ਵਜੇ ਅਹੁਦੇ ਤੇ ਗੁਪਤਾ ਦੀ ਸੌਚਕਾਈ ਜਾਏਗੀ। ਐਨਡੀਆਗੂਆਂ ਤੋਂ ਸਮਰਥਨ ਪੱਤਰ ਮਿਲਣ ਤੋਂ ਬਾਅਦ ਰਾਸ਼ਟਰਪਤੀ ਨੇ ਪਾਇਆ ਕਿ ਐਨਡੀਆ 8 8ਵੀਂ ਲੋਕ ਸਭਾ ਵਿੱਚ ਬਹੁਮਤ ਹਾਸਲ ਕਰਨ ਦੀ ਸਥਿਤੀ ਵਿੱਚ ਹੈ ਜਿਸ ਤੋਂ ਬਾਅਦ ਭਾਰਤ ਦੇ ਸੰਵਿਧਾਨ ਦੀ ਧਾਰਾ 75ਕ ਦੇ ਤਹਿਤ ਰਾਸ਼ਟਰਪਤੀ ਨੇ ਨਰਿੰਦਰ ਮੋਦੀ ਨੂੰ ਭਾਰਤ ਦਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ। ਮੋਹਾਲੀ ਦੇ ਫੇਜ਼ 5 ਸਾਹਮਣੇ ਉਦਯੋਗਿਕ ਖੇਤਰ ਨੇੜੇ ਮੁੱਖ ਸੜਕ ਤੇ ਸ਼ਰੀਆਮ ਇੱਕ ਨੌਜਵਾਨ ਵੱਲੋਂ ਲੜਕੀ ਨੂੰ ਤਲਵਾਰ ਨਾਲ ਅੰਨੇਵਾਹ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਲੜਕੀ ਦੀ ਮੌਤ ਹੋ ਗਈ ਇਹ ਸਾਰੀ ਵਾਰਦਾਤ ਨੇੜੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ ਪ੍ਰਤੱਖ ਦਰਸ਼ੀਆਂ ਦੇ ਅਨੁਸਾਰ ਸਵੇਰੇ ਫੇਜ਼ 5 ਸਿੱਤ ਗੁਰਦੁਆਰਾ ਸਾਹਿਬ ਨੇੜੇ ਮੁੱਖ ਸੜਕ ਤੇ ਇੱਕ ਲੜਕੀ ਨੂੰ ਨੌਜਵਾਨ ਨੇ ਘੇਰ ਲਿਆ ਤੇ ਤਲਵਾਰ ਨਾਲ ਲਗਾਤਾਰ ਕਈ ਵਾਰ ਕੀਤਾ ਜਿਸ ਕਾਰਨ ਲੜਕੀ ਜ਼ਖਮੀ ਹੋ ਗਈ ਤੇ ਮੌਕੇ ਤੇ ਹੀ ਦਮ ਤੋੜ ਗਈ ਪੁਲਿਸ ਅਨੁਸਾਰ ਲੜਕੀ ਦੀ ਮੌਤ ਹੋ ਚੁੱਕੀ ਹੈ ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਮੁਲਜ਼ਮ ਲੜਕੇ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਦੱਸਿਆ ਕਿ ਇਹ ਬੰਦੇ ਮੇਰੇ ਜਾਣਕਾਰੀ ਅਨੁਸਾਰ ਕੰਪਨੀ ਦੇ ਲੰਚਰ ਦਾਰ ਬੰਦਾ ਹਈਆ ਉਹਨੇ ਮੂੰਹ ਬੰਨਿਆ ਬਤਾ ਆਪਣਾ ਕਿ ਉਹਦੇ ਨਾਲ ਬਹਿਸ ਹੋ ਗਈ ਹੋਣੀ ਜਾਂ ਤਾਂ ਜਾਣਕਾਰ ਨੂੰ ਤੇ ਕਿਰਪਾਨ ਵਾਲੀ ਉਹਦਾ ਬਾਹ ਵੱਢ ਗਈ ਜਿਹੜੀ ਲੜੀ ਫਿਲਮਾ ਮਾਰਿਆ ਦਾ ਕਿਰਪਾਨਾ ਕੇ ਪਿੱਛੇ ਪਿੱਛੇ ਐਂਬੂਲੈਂਸ ਤੇ ਕਿੱਥੇ ਗਿਆ ਕੁੜੀ ਪੈਦਲ ਸੀ ਪਤਾ ਲੱਗੇ ਕੁੜੀ ਕਿੱਥੋਂ ਦੀ ਜਾਣ ਵਾਲੀ ਸੀ ਇਹ ਸਾਰੇ ਪਤਾ ਕਰ ਲੈ ਅੱਛਾ ਕਿ ਮੁੰਡੇ ਦਾ ਵੀ ਕੋਈ ਪਤਾ ਨਹੀਂ ਹਾਲੇ ਕੁਝ ਨਹੀਂ ਪਤਾ ਅਸੀਂ ਕਹਿਣ ਲੱਗਾ ਕਰਦੇ ਪਤਾ ਕੌਣ ਹੈ ਚੜਦੇ ਹੀ ਬਠਿੰਡਾ ਪੁਲਿਸ ਵੱਲੋਂ ਤਲਾਸ਼ੀ અભિયાન ਚਲਾਇਆ ਗਿਆ ਐਸਐਸਪੀ ਬਠਿੰਡਾ ਦੇ ਸਖਤ ਨਿਰਦੇਸ਼ਾਂ ਤੇ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਚਲਾਈ ਗਈ ਮੁਹਿੰਮ ਤਹਿਤ ਪੁਲਿਸ ਵੱਲੋਂ ਜਨਤਾਨਗਰ ਚ ਕਾਂਸੋ ਆਪਰੇਸ਼ਨ ਚਲਾਇਆ ਗਿਆ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜੋ ਲੋਕ ਨਸ਼ੇ ਦੀ ਸਪਲਾਈ ਕਰਦੇ ਨੇ ਜਾਂ ਜਿਨ੍ਹਾਂ ਖਿਲਾਫ ਪਹਿਲਾਂ ਤੋਂ ਹੀ ਨਸ਼ੇ ਦੇ ਪਰਚੇ ਦਰਜ ਨੇ ਉਹਨਾਂ ਦੇ ਘਰਾਂ ਦੀ ਸਪੈਸ਼ਲ ਤਲਾਸ਼ੀ ਲਈ ਗਈ ਹੈ ਨਾਲ ਹੀ ਸ਼ੱਕੀ ਘਰਾਂ ਦੀ ਵੀ ਜਾਂਚ ਕੀਤੀ ਗਈ ਹੈ ਇਸ ਦੌਰਾਨ ਪੁਲਿਸ ਵੱਲੋਂ ਕੁਝ ਸ਼ੱਕੀ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਨਾਲ ਹੀ ਤੇਜ਼ਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਮਾਜ ਵਿਰੋਧੀ ਅਨਸਰਾਂ ਖਿਲਾਫ ਸਰਚ ਅਭਿਆਨ ਇਸੇ ਤਰ੍ਹਾਂ ਜਾਰੀ ਹੈ ਹਾਂਜੀ ਅੱਜ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਨਸ਼ਿਆਂ ਦੇ ਖਿਲਾਫ ਜੋ ਪੰਜਾਬ ਪੁਲਿਸ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ ਉਸ ਦੇ ਤਹਿਤ ਜਿਹੜਾ ਅੱਜ ਕਾਸੋ ਆਪਰੇਸ਼ਨ ਜਿਹੜਾ ਜਨਤਨਗਰ ਏਰੀਆ ਦੇ ਵਿੱਚ ਕੀਤਾ ਗਿਆ ਹੈ ਜਿਸ ਦੇ ਵਿੱਚ ਅਸੀਂ ਜੋ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਸ਼ੇਦੀ ਸਪਲਾਈ ਕਰਦੇ ਨੇ ਜਾਂ ਜਿਨ੍ਹਾਂ ਦੇ ਕੋਈ ਪਹਿਲਾਂ ਕਿਸੇ ਤਰ੍ਹਾਂ ਦੇ ਪਰਚੇ ਦਰਜ ਨੇ ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਹੈ ਇਸ ਤੋਂ ਇਲਾਵਾ ਜੇ ਹੋਰ ਵੀ ਜੇ ਕੋਈ ਸਾਨੂੰ ਸ਼ੱਕੀ ਵਿਅਕਤੀ ਜਿਹੜਾ ਲੱਗਦਾ ਹੈ ਅਸੀਂ ਉਹਨਾਂ ਨੂੰ ਜਿਹੜਾ ਚੈੱਕ ਕਰ ਰਹੇ ਹਾਂ ਸਰ ਠੀਕ ਹੈ। ਦੇਖੋ ਅਜੇ ਸਾਡਾ ਇਹ ਆਪਰੇਸ਼ਨ ਚੱਲ ਰਿਹਾ ਹੈ। ਕਿ ਅਜੇ ਅਸੀਂ 2-3 ਘੰਟੇ ਸਾਡਾ ਹੋਰ ਇਹ ਆਪਰੇਸ਼ਨ ਚੱਲੂਗਾ ਉਸ ਤੋਂ ਬਾਅਦ ਜਿਹੜਾ ਅਸੀਂ ਤੁਹਾਨੂੰ ਜਿਹੜਾ ਡਿਟੇਲ ਦੇ ਵਿੱਚ ਦੱਸਾਂਗੇ। ਨੰਗਲ ਜ਼ਿਲ੍ਹਾ ਪੁਲਿਸ ਮੁਖੀ ਗੁਲਨੀਤ ਸਿੰਘ ਖੁਰਾਣਾ ਅਤੇ ਡੀਐਸਪੀ ਮਨਜੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਨਵਾਂ ਨੰਗਲ ਪੁਲਿਸ ਵੱਲੋਂ ਨਸ਼ਿਆਂ ਦੇ ਸੁੱਧਾਗਰਾਂ ਤੇ ਨਸ਼ਾ ਤਸਕਰਾਂ ਵਿਰੁੱਧ ਵਿੱਢੀ ਗਈ ਵਿਸ਼ੇਸ਼ ਮੁਹਿੰਮ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਇੱਕ ਨੌਜਵਾਨ ਨੂੰ 40 ਗ੍ਰਾਮ ਨਸ਼ੀਲੇ ਪਾਊਡਰ ਸਮੇਤ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਇਹ ਇਹਦਾ ਨਾਮ ਹੈ ਹਰਪ੍ਰੀਤ ਸਿੰਘ ਇਹ ਪਿੰਡ ਪੂਲਗਰਾਮ ਦਾ ਰਹਿਣ ਵਾਲਾ ਆ ਪੁਲਸ ਪਾਰਟੀ ਨੇ ਇਹਦੇ ਕੋਲ 40 ਗ੍ਰਾਮ ਟਿੱਡੇ ਦੀ ਬੰਦਗੀ ਕੀਤੀ ਹੈ ਤੇ ਇਹਦੇ ਆਪਣਾ ਐਨਡੀਪੀਐਸ ਐਕਟ ਦੀ ਤਾਰਾ 22 ਕਾਰਡ 85 ਤਹਿਤ ਪਰਚਾ ਦਰਜ ਕੀਤਾ ਗਿਆ ਤੇ ਅੱਜ ਮਾਨਜੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਰਿਮਾਂਡ ਵਗੈਰਾ ਲਿਆ ਗਿਆ ਨਾ ਇਹ ਮਾਨਜੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਜਾਂ 14 ਦਿਨ ਦਾ ਜੀਸੀ ਰਿਮਾਂਡ ਲਿਆ ਗਿਆ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਤੇ ਦੁਬਈ ਦੇ ਉਗੇ ਸਿੱਖ ਕਾਰੋਬਾਰੀ ਡਾਕਟਰ ਐਸ.ਪੀ. ਸਿੰਘ ਓਬਰਾਏ ਵੱਲੋਂ ਮਨੁੱਖਤਾ ਦੇ ਪਲੇ ਲਈ ਦੇਸ਼ ਵਿਦੇਸ਼ਾਂ ਦੇ ਅੰਦਰ ਕੀਤੇ ਜਾ ਰਹੇ ਕਾਰਜਾਂ ਦੇ ਤਹਿਤ 9 ਪਾਸ਼ੇ ਸ਼੍ਰੀ ਗੁਰਤੇਗ ਭਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਗੁਰਦੁਆਰਾ ਗੁਰਤੇਗ ਭਾਦਰ ਸਾਹਿਬ ਜੀ ਰੇਲਵੇ ਰੋਡ ਕਾਦੀਆਂ ਜ਼ਿਲ੍ਹਾ ਗੁਰਦਾਸਪੁਰ ਵਿਖੇ ਇੱਕ ਡੈਂਟਲ ਕਲੀਨਿਕ ਦੀ ਸ਼ੁਰੂਆਤ ਕੀਤੀ ਗਈ ਜਿਸ ਦਾ ਰਸਮੀ ਤੌਰ ਤੇ ਉਦਘਾਟਨ ਕਰਨ ਲਈ ਮੁੱਖ ਮਹਿਮਾਨ ਵਜੋਂ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਚੇਅਰਮੈਨ ਧ ਮੈਨੇਜਮੈਂਟ ਕਮੇਟੀ ਸ਼ਾਮਿਲ ਹੋਏ ਇਸ ਦੌਰਾਨ ਡੈਂਟਲ ਕਲੀਨਿਕ ਦਾ ਉਦਘਾਟਨ ਕਰਨ ਤੋਂ ਬਾਅਦ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੇ ਕਿਹਾ ਕਿ ਡਾਕਟਰ ਐਸਪੀ ਸਿੰਘ ਉਬਰਾਏ ਵੱਲੋਂ ਨੁਕਤਾਨ ਬਚਾਉਣ ਦੇ ਲਈ ਦੇਸ਼ਾਂ ਵਿਦੇਸ਼ਾਂ ਦੇ ਅੰਦਰ ਬਹੁਤ ਹੀ ਪਰਉਪਕਾਰੀ ਕਾਰਜ ਕੀਤੇ ਜਾ ਰਹੇ ਹਨ ਬਹੁਤ ਬਹੁਤ ਮੁਬਾਰਕ ਵਧਾਈ ਦਿਨ ਕਿ ਅੱਜ ਜਿਹੜਾ ਡੈਂਟਲ ਕਲੀਨਿਕ ਆਇਦਾ ਇਲਾਕੇ ਦੀਆਂ ਸੰਗਤਾਂ ਲਾਭ ਉਠਾਉਣਗੀਆਂ ਇੱਥੇ ਬਹੁਤ ਕਾਬਲ ਡਾਕਟਰ ਸਾਹਿਬ ਤੇ ਪੂਰਾ ਸਟਾਫ ਜਿਹੜਾ ਬੈਠੇਗਾ ਔਰ ਦੰਦਾਂ ਦੇ ਡਾਕਟਰ ਜਿਹੜੇ ਆ ਇਲਾਕੇ ਦੇ ਜਿਹੜੇ ਕੋਈ ਦੰਦਾਂ ਦੀ ਪ੍ਰੋਬਲਮ ਦੇ ਨਾਲ ਕੋਈ ਮਰੀਜ਼ ਉਹਨੇ ਪ੍ਰੋਬਲਮ ਨੂੰ ਹੱਲ ਕਰਨਗੇ ਮਰਜ਼ਦਾ ਇਲਾਜ ਕਰਨਗੇ ਸੋ ਇਸ ਗੱਲ ਦੀ ਬਹੁਤ-ਬਹੁਤ ਵਧਾਈ ਵਾਹਿਗੁਰੂ ਦੇ ਚਰਨਾਚ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੀ ਸਮੁੱਚੀ ਟੀਮ ਸਰਦਾਰ ਐਸਪੀ ਸਿੰਘ ਜੀ ਉਭਰਾਏ ਔਰ ਇਸੇ ਤਰ੍ਹਾਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਸੈਕਟਰੀ ਸਾਹਿਬ ਮੁੱਖ ਗ੍ਰਾਂਤੀ ਸਾਹਿਬ ਤੇ ਸਾਰੀਆਂ ਸੰਗਤਾਂ ਜਿਹੜੇ ਹਰ ਸਮੇਂ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਆ ਉਹਨਾਂ ਨੂੰ ਸਤਿਗੁਰ ਤੰਦਰੁਸਤੀ ਵਕਸ਼ਣ ਚੜ੍ਹਦੀ ਕਲਾ ਵਕਸ਼ਣ ਤੇ ਸਾਡੀਆਂ ਸੁਭ ਵਿਸ਼ਾਵਾਂ ਵੀ ਇਸ ਟਰਸਟ ਦੇ ਨਾਲ ਆ ਸਰਦਾਰ ਉਵਰਾਏ ਸਾਹਿਬ ਦੇ ਨਾਲ ਤੇ ਅੱਜ ਸੈਂਕੜੇ ਮੀਲਾਂ ਦਾ ਪੈੜਾ ਤੈਅ ਕਰਕੇ ਆਪਣੇ ਨਗਰ ਕਾਧੀਆਂ ਦੇ ਵਿੱਚ ਇਸ ਡੈਂਟਲ ਕਲੀਨਿਕ ਦੇ ਉਦਘਾਟਨ ਦੇ ਸਮੇਂ ਪਹੁੰਚੇ ਆ ਵਾਹਿਗੁਰੂ ਦੇ ਚਰਨਾਂ ਚ ਅਰਦਾਸ ਆ ਕਿ ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਸਰਬੱਤ ਦਾ ਭਲਾ ਹੋਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਉਹ ਸਾਰੇ ਆਪਾਂ ਆਪਣੇ ਗੁਰੂ ਦੇ ਬਖਸ਼ੇ ਸਿਧਾਂਤ ਅਨੁਸਾਰ ਧਰਮ ਦੀ ਕਿਰਤ ਕਰਦੇ ਨਾਮ ਜਪਦੇ ਵੰਡ ਛਕਦੇ ਹੋਏ ਲੋਕ ਭਲਾਈ ਦੇ ਮਨੁੱਖਤਾ ਦੀ ਸੇਵਾ ਦੇ ਕਾਰਜਾਂ ਦੇ ਵਿੱਚ ਜਿਹੜਾ ਆਪੋ ਆਪਣਾ ਯੋਗਦਾਨ ਪਾ ਬੀਤੇ ਦਿਨੀ ਕਪੂਰਥਲਾ ਦੇ ਪਿੰਡ ਲਾਟੀਆਂਵਾਲਾ ਨੇੜੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਮੁਲਜ਼ਮ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਰਹੇ ਸਨ ਉਹਨਾਂ ਵਿੱਚ ਇੱਕ ਗੋਪੀ ਨਾਮਕ ਮੁਲਜ਼ਮ ਵੱਲੋਂ ਪਿੰਡ ਲਾਟੀਆਂਵਾਲਾ ਨਿਵਾਸੀ ਸੇਵਾ ਸਿੰਘ ਨੂੰ ਪਿਸਤਲ ਨਾਲ ਗੋਲੀ ਮਾਰ ਕੇ ਜ਼ਖਮੀ ਕੀਤਾ ਗਿਆ ਉਹਨਾਂ ਵਿੱਚੋਂ थाना ਸੁਲਤਾਨਪੁਰ ਲੋਧੀ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਇਸ ਮਾਮਲੇ ਸੰਬੰਧੀ ਵਧੇਰੇ ਜਾਣਕਾਰੀ ਪੁਲਿਸ ਵੱਲੋਂ ਸਾਂਝੀ ਕੀਤੀ ਗਈ ਉਹਨਾਂ ਦੱਸਿਆ ਕਿ ਮੁਲਜ਼ਮਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਕਾਲ ਆਈ ਸੀ ਜਿਸ ਦੇ ਵਿੱਚ ਕਿ ਇੱਕ ਕੁਲਬੀਰ ਸਿੰਘ ਲਾਇਸ ਮਿੱਠੂ ਨਾਮ ਦਾ ਲੜਕਾ ਜਿਹੜਾ ਕਿ ਲਾਟੀਆਂ ਵਾਲਾ ਰਹਿਣ ਹੋਇਆ ਉਹਨੇ ਸਾਨੂੰ ਇਤਲਾਹ ਦਿੱਤੀ ਸੀ ਕਿ ਉਸ ਦਾ ਇੱਕ ਰਿਲੇਟਿਵ ਜਿਸ ਦਾ ਕੀ ਨਾਮ ਕੀ ਬਿੱਲਾ ਹੈ ਉਹਦੇ ਕਿਸੇ ਨੇ ਗਨ ਸ਼ਾਟ ਇੰਜਰੀ ਕਰਤੀ ਹੈ ਉਹ ਤਿੰਨ ਜਣੇ ਇਨਕਲੂਡਿੰਗ ਮਿੱਠੂ ਬਿੱਲਾ ਅਤੇ ਉਹਨਾਂ ਦਾ ਇੱਕ ਹੋਰ ਰਿਸ਼ਤੇਦਾਰ ਜਿਹਦਾ ਨਾਮ ਹੈ ਗੁਰਪ੍ਰੀਤ ਸਿੰਘ ਉਰਫ ਗੋਪੀ ਇਹ ਤਿੰਨ ਜਣੇ ਬਾਈਕ ਤੇ ਤਲਵੰਡੀ ਮਾਧੋ ਸਾਈਡ ਤੋਂ ਮੋਠਾਵਾਲ ਵਾਲੀ ਸਾਈਡ ਤੇ ਜਾ ਰਹੇ ਸਨ ਰਾਸਤੇ ਵਿੱਚ ਜਦੋਂ ਇਹ ਜਾ ਰਹੇ ਸਨ ਤਾਂ ਇੱਕ ਪਲਸਰ ਉੱਤੇ ਤਿੰਨ ਨੌਜਵਾਨ ਜਿਨ੍ਹਾਂ ਵਿੱਚੋਂ ਇੱਕ ਵਰਦੀਧਾਰੀ ਸੀ ਅਤੇ ਦੋ ਸਿਵਲ ਦੇ ਵਿੱਚ ਸਨ ਜੋ ਕਿ ਤਿੰਨੇ ਆਪਣੇ ਆਪ ਨੂੰ ਪੁਲਸ ਮੁਲਾਜ਼ਮ ਦੱਸਦੇ ਸਨ ਅਤੇ ਸੀਆਈਏ ਜਲੰਧਰ ਨੂੰ ਬਿਲੋਂਗ ਕਰਨ ਬਾਰੇ ਗਲਤ ਇਤਲਾਹ ਦੇ ਕੇ ਉਹਨਾਂ ਦੀ ਤਲਾਸ਼ੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਤਲਾਸ਼ੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਦੂਸਰੇ ਲੜਕਿਆਂ ਨੂੰ ਸ਼ੱਕ ਹੋਇਆ ਜਿਸ ਦੇ ਵਿੱਚ ਕਿ ਉਹਨਾਂ ਦੀ ਇੱਕ ਆਪਸ ਦੇ ਵਿੱਚ ਸਕਫਲ ਹੋ ਗਿਆ ਡੂਰਿੰਗ ਦਾ ਸਕਫਲ ਉਹਨਾਂ ਦੇ ਵਿੱਚ ਜਿਹੜੇ ਤਿੰਨ ਲੜਕੇ ਜਿਨ੍ਹਾਂ ਦੇ ਵਿੱਚ ਇੱਕ ਮਮਰਿਤ ਵਰਦੀਧਾਰੀ ਸੀਗਾ ਤੇ ਦੋ ਲੜਕੇ ਜਿਹੜੇ ਦੂਸਰੇ ਸੀਗੇ ਉਹ ਚੋਂ ਇੱਕ ਲੜਕਾ ਜਿਸ ਦਾ ਨਾਮ ਕੀ ਹੈਪੀ ਹੈ ਉਨੇ ਆਪਣੇ ਵੈਪਨ ਤੋਂ ਫਾਇਰ ਕਰ ਦਿੱਤਾ ਜੋ ਕਿ ਬਿੱਲੇ ਦੇ ਐਬਡੋਮਨ ਵਿੱਚ ਲੱਗਾ ਦੋ ਹੀ ਇਜ਼ ਆਊਟ ਆਫ ਡੇਂਜਰ ਹੀ ਵਾਸ ਰਸ਼ ਟੂ ਦ ਹਸਪੀਟਲ ਜਿੱਥੇ ਕਿ ਉਹਨੂੰ ਆਪਰੇਟ ਕੀਤਾ ਗਿਆ ਹੁਣ ਉਹ ਖਤਰੇ ਤੋਂ ਬਾਹਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸਮੂਹ ਜ਼ੋਨਾਂ ਵੱਲੋਂ ਧਾਰੀਵਾਲ ਐਸਆਈ ਹਸਪਤਾਲ ਦਾ ਕਿਰਾਉ ਕੀਤਾ ਗਿਆ ਸੋਭਾ ਅਗੋ ਹਰਵਿੰਦਰ ਸਿੰਘ ਮਸਾਨੀਆਂ ਨੇ ਕੱਟ ਨੂੰ ਸੰਬੋਧਨ ਕਰਦੇ ਕਿਹਾ ਕਿ ਜਸਵੰਤ ਸਿੰਘ ਪਿੰਡ ਕਾਲੇ ਨੰਗਲ ਜੋ ਕਿ ਇਸ ਹਸਪਤਾਲ ਵਿੱਚ ਐਮਐਲਟੀ ਦੀ ਪੋਸਟ ਤੇ ਤਾਇਨਾਤ ਸੀਦਾ ਲਗਭਗ 2 ਸਾਲ ਪਹਿਲਾਂ ਪਿੰਡ ਜਾਪੂਪਾਲ ਜ਼ਿਲ੍ਹਾ ਗੁਰਦਾਸਪੁਰ ਦੇ ਕੋਲ ਡਿਊਟੀ ਸਮੇ ਐਕਸੀਡੈਂਟ ਹੋ ਗਿਆ ਸੀ ਤੇ ਉਹ 100% ਤਪਾਹੀਜ ਹੋ ਗਿਆ ਹੈ ਸਬੰਧਿਤ ਵਿਭਾਗ ਵੱਲੋਂ ਜਸਵੰਤ ਸਿੰਘ ਨੂੰ ਉਸਦੇ ਬੰਦੇ ਹੱਕ ਤੇ ਬਕਾਇਆ ਦੇਣ ਲਈ ਟਾਲਮਟੋਲ ਦੀ ਨੀਤੀ ਲਗਾਤਾਰ ਅਪਣਾਈ ਗਈ ਜਿਸ ਤੇ ਜਸਵੰਤ ਸਿੰਘ ਦੀ ਪਤਨੀ ਸੁਖਦੇਵ ਕੋਰ ਨੇ ਚੰਡੀਗੜ੍ਹ ਸਿਮੇ ਦਫਤਰ ਦੇ ਕਈ ਗੇੜੇ ਲਾਏ ਪਰੰਤੂ ਕੋਈ ਇਨਸਾਫ ਨਹੀਂ ਮਿਲਿਆ ਇਸ ਤੋਂ ਬਾਅਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇੱਥੇ ਧਰਨਾ ਦਿੱਤਾ ਗਿਆ ਜਿਸ ਦੇ ਵਿੱਚ ਮੈਡੀਕਲ ਅਫਸਰ ਵੱਲੋਂ ਮੈਡੀਕਲ ਸੁਪਰਡੈਂਟ ਕਮ ਡਿਪਟੀ ਡਾਇਰੈਕਟਰ ਹਲਥ ਨਾਲ ਮੀਟਿੰਗ ਦਾ ਵਿਸ਼ਵਾਸ ਦੇਣ ਤੋਂ ਬਾਅਦ ਧਰਨਾ ਮੁਲਤਵੀ ਕੀਤਾ ਗਿਆ ਜਿਹੜਾ ਜੋਂ ਬਾਬਾ ਮਸਤੂਆ ਉਹਦੀ ਇਕਾਈ ਬਣੀ ਆਪਣੇ ਨਵਾਂ ਜੋਂ ਬਣਿਆ ਬੇਬੇ ਨਾਲ ਕੀ ਜੋਂ ਜਿਹਦੀ ਪ੍ਰਧਾਨ ਜਿਹੜੀ ਸੁਖਦੇਵ ਕੌਰ ਹੈ ਸੁਖਦੇਵ ਕੌਰ ਦੇ ਪਤੀ ਦੀ ਜਿਹੜੀ ਆ ਉਹ ਐਕਸੀਡੈਂਟ ਜਿਹੜਾ ਹੋਇਆ ਤੇ ਉਹ ਬਿਲਕੁਲ ਜਿਹੜੇ ਆ ਪਾਜ ਹੋ ਗਏ ਰੀਡ ਦੀ ਹੱਡੀ ਦੇ ਵਿੱਚ ਜਿਹੜੀ ਉਹ ਸੱਟ ਲੱਗੀ ਸੀ ਸੋ ਇੱਥੇ ਆਪਾਂ ਈਐਸਆਈ ਜਿਹੜਾ ਆਪਾਂ ਧਰਨਾ ਦਿੱਤਾ ਇੱਥੇ ਜਿਹੜੇ ਕਲੈਰੀਕਲ ਜਿਹੜਾ ਸਟਾਫ ਆ ਉਹ ਜਿਹੜਾ ਜਿਹੜੇ ਉਹਦੇ ਬੈਨੀਫਿਟ ਜਿਹੜੇ ਭੱਤੇ ਬਣਦੇ ਸੀ ਉਹਨਾਂ ਨੂੰ ਜਿਹੜਾ ਉਹ ਦੇ ਨਹੀਂ ਸੀ ਰਿਹਾ ਤੇ ਉਹਦੇ ਕਰਕੇ ਅੱਜ ਆਪਾਂ ਜਿਹੜਾ ਇੱਥੇ ਧਰਨਾ ਦਿੱਤਾ ਕਿਉਂਕਿ 2 ਸਾਲ ਜਿਹੜਾ ਜਿਹੜੀ ਭੈਣ ਸਖਦੇਵ ਕੌਰ ਆ ਉਹਦੀ ਖੱਜਲ ਖਰਾਬੀ ਤੋਂ ਬਾਅਦ ਆਪਾਂ ਚੰਡੀਗੜ੍ਹ ਡਾਇਰੈਕਟਰ ਦੇ ਵੀ ਆਪਾਂ ਹੋ ਗਏ ਆਂ ਪਰ ਜਿਹੜਾ ਪ੍ਰਸ਼ਾਸਨ ਜੋ ਬਹੁਤ ਉਦੀ ਢੇਲਮੱਠ ਹੈ ਤੇ ਉਸ ਢੇਲਮੱਠ ਨੂੰ ਸਮਝਦੇ ਹਾਂ ਸਾਨੂੰ ਲੱਗਦਾ ਪਈ ਇਹ ਜਿਹੜੀ ਆਨਕਾਨੀ ਕਰਿਆ ਉਹਦੇ ਸਬੰਧ ਦੇ ਵਿੱਚ ਇਸ ਬੈਨੀਫਿਟ ਨੂੰ ਲੈਣ ਵਾਸਤੇ ਜਿਹੜਾ ਆਪਾਂ ਧਰਨਾ ਆਜੇ ਜਿਹੜਾ ਇੱਥੇ ਐਸਐਸਆਈ ਧਾਰੀਵਾਲ ਦੇ ਵਿੱਚ ਲਾਇਆ ਉਹ ਨਜ਼ਰ ਮਾਰਦੇ ਆ ਅੱਜ ਦੇ ਮੌਸਮ ਦੇ ਹਾਲ ਦੇ ਬਾਰੇ ਦੇ ਨਾਲ ਹੀ ਖਬਰਾਂ ਦਾ سلسلہ ਇੱਥੇ ਸਮਾਪਤ ਹੁੰਦਾ ਹੈ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ ਤਦ ਤੱਕ ਲਈ ਦਿਓ ਇਜਾਜ਼ਤ ਧੰਨਵਾਦ